ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਨਾ ਕੇਸਗੜ੍ਹ ਦੇ ਸਥਾਨ ਦੇ ਉੱਤੇ ਸਾਨੂੰ ਖੰਡੇ ਦੀ ਧਾਰ ਦੇ ਵਿੱਚੋਂ ਪ੍ਰਗਟ ਕੀਤਾ, ਸਾਨੂੰ ਖਾਲਸਾ ਬਣਾਇਆ, ਸਾਨੂੰ ਖਾਲਸਾ ਸਾਜਿਆ। ਮਹਾਰਾਜ ਨੇ ਨਾ ਸਾਹਮਣੇ ਖਿਲਾਰ ਲਿਆ ਪੰਜਾਂ ਨੂੰ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਅਸੀਸ ਦਿੱਤੀ। ਮਹਾਰਾਜ ਨੇ ਨਾ ਰਹਿਮਤਾਂ ਤੇ ਬਰਕਤਾਂ ਦਾ ਸਾਡੇ ਉੱਤੇ ਮੀਂਹ ਬਰਸਾ ਦਿੱਤਾ। ਮਹਾਰਾਜ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ। ਅੱਜ ਤੱਕ ਕਿਸੇ ਪੈਗੰਬਰ ਨੇ ਆਪਣੇ ਚੇਲਿਆਂ ਨੂੰ ਆਪਣਾ ਰੂਪ ਨਹੀਂ ਜੇ ਕਿਹਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੁਸੀਂ ਸਾਰੇ ਬੜੇ ਪਿਆਰ ਨਾਲ ਜੁੜ ਕੇ ਬੈਠੇ ਆ। ਅਸੀਂ ਕਹਿੰਦੇ ਆ ਸਾਡਾ ਬੱਚਾ ਸਾਡੇ ਵਰਗਾ। ਜੇ ਤੇ ਕਿਤੇ ਮਾਂ ਚੁੱਕੇ, ਇਹ ਕਹਿੰਦੀ ਮਾਮਿਆਂ ਤੇ ਵੀ ਗਿਆ ਈ। ਮਾਂ ਚੁੱਕੇ, ਕਹਿੰਦੀ ਨਾਨਕਿਆਂ ਤੇ ਵੀ ਗਿਆ ਈ। ਤੇ ਜੇ ਕਿਤੇ ਬਾਪ ਚੁੱਕੇ, ਫਿਰ ਬਾਪ ਕਿਹੜਾ ਪਿੱਛੇ ਰਹਿੰਦਾ? ਕਹਿੰਦਾ ਨਹੀਂ ਨਹੀਂ, ਥੋੜ੍ਹਾ ਚਾਚਿਆਂ ਤੇ ਵੀ ਗਿਆ, ਥੋੜ੍ਹਾ ਤਾਇਆਂ ਤੇ ਵੀ ਗਿਆ, ਥੋੜ੍ਹਾ ਦਾਦੇ ਤੇ ਵੀ ਗਿਆ ਵਾ। ਪਰ ਜਦੋਂ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਇਤਿਹਾਸ ਪੜ੍ਹਦਾ, ਮੇਰੇ ਰੌਂਗਟੇ ਖੜ੍ਹੇ ਹੋ ਜਾਂਦੇ ਆ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੇਣ ਤੇ ਆਏ, ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਰਾ ਕੁਝ ਆਪਣੇ ਖਾਲਸੇ ਪੰਥ ਦੀ ਝੋਲੀ ਵਿੱਚ ਪਾ ਦਿੱਤਾ। ਮਹਾਰਾਜ ਨੇ ਕਦੀ ਨਹੀਂ ਕਿਹਾ ਅਜੀਤ ਸਿੰਘ ਮੇਰਾ ਰੂਪ ਹੈ ਖਾਸ। ਤੇ ਸੁਣਿਆ ਕਿਸੇ ਦੇ ਕੋਲੋਂ, ਕਿਸੇ ਕਿਤਾਬ ਵਿੱਚੋਂ ਪੜ੍ਹਿਆ ਹੋਵੇ ਤਾਂ ਮੈਨੂੰ ਦੱਸ ਦਿਓ। ਮਹਾਰਾਜ ਨੇ ਕਦੀ ਨਹੀਂ ਕਿਹਾ ਜੁਝਾਰ ਸਿੰਘ ਮੇਰਾ ਰੂਪ ਹੈ ਖਾਸ। ਮਹਾਰਾਜ ਨੇ ਕਦੀ ਨਹੀਂ ਕਿਹਾ ਜੋਰਾਵਰ ਸਿੰਘ ਮੇਰਾ ਰੂਪ ਹੈ ਖਾਸ। ਮਹਾਰਾਜ ਨੇ ਕਦੀ ਨਹੀਂ ਕਿਹਾ ਫਤਿਹ ਸਿੰਘ ਮੇਰਾ ਰੂਪ ਹੈ ਖਾਸ। ਜਦੋਂ ਗੁਰੂ ਪਾਤਸ਼ਾਹ ਦੇਣ ਤੇ ਆਏ, ਮਹਾਰਾਜ ਕਹਿੰਦੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ, ਹਉ ਖਾਲਸੇ ਕਾ, ਖਾਲਸਾ ਮੇਰੋ ਓਤ ਪੋਤ ਸਾਗਰ ਬੰਦੇਰੋ।
ਸਾਗਰ ਬੰਦੇਰੋ।
ਕਿਸੇ ਨੇ ਪੁੱਛਿਆ, ਮਹਾਰਾਜ ਖਾਲਸਾ ਤੁਸੀਂ ਸਾਜਿਆ? ਮਹਾਰਾਜ ਕਹਿੰਦੇ, ਨਹੀਂ ਨਹੀਂ, ਤੈਨੂੰ ਭੁਲੇਖਾ ਪੈ ਗਿਆ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਮਹਾਰਾਜ ਨੇ ਇੱਥੋਂ ਤੱਕ ਕਹਿ ਦਿੱਤਾ। ਮਹਾਰਾਜ ਕਹਿੰਦੇ, ਇਨਹੀ ਕੀ ਕਿਰਪਾ ਤੇ ਸਜੇ ਹਮ ਹੈਂ, ਨਹੀਂ ਮੋਹ ਸੋ ਗਰੀਬ ਕਰੋਰ ਪਰੇ ਹੈਂ।
ਸਜੇ ਹਮ ਕਰੋਰ
ਮੈਂ ਤੇ ਆਪਣੇ ਖਾਲਸੇ ਦੀ ਕਿਰਪਾ ਦੇ ਨਾਲ ਤੁਰਿਆ ਫਿਰਦਾ।